ਪਰ ਸਾਡੇ ਨਗਰ ਦੇ ਲਈ ਉਹਨਾਂ ਨੇ ਦਿਲ ਖੋਲ੍ਹ ਕੇ ਜਿਹੜੀ ਮਾਇਆ ਦਿੱਤੀ ਹੈ।
ਇਹ ਜਿਹੜਾ ਉਪਰਾਲਾ ਕੀਤਾ ਹੈ ਪੁਆਧ ਕਬੱਡੀ ਫੈਡਰੇਸ਼ਨ ਦਾ, ਪੁਆਧ ਦਾ ਏਰੀਆ, ਰੋਪੜ ਦਾ, ਤੌਰ ਤੇ ਧੰਨਵਾਦ ਕਰਦੇ ਆ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ ਤੇ ਉਹਨਾਂ ਦੇ ਨਾਲ ਗੁਰਪ੍ਰਤਾਪ ਸਿੰਘ ਜੀ ਪਟਿਆਲਾ, ਹਮੇਸ਼ਾ ਹੀ ਨਾਲ ਸੱਜੀਆਂ ਖੱਬੀਆਂ ਬਾਹਾਂ ਦੀ ਗੱਲ ਤੁਰਦੀ ਹੈ ਗੁਰਪ੍ਰਤਾਪ ਸਿੰਘ ਜੀ ਪਟਿਆਲਾ, ਔਰ ਨਾਲ ਮੇਰੇ ਵੀਰ ਸਾਡੇ ਮਦਨ ਤੁਲਸਾ ਜੀ ਆੜ੍ਹਤੀਆ ਜੀ ਤੇ ਨਾਲ ਜਿੰਨੇ ਸਾਡੇ ਘਰ ਤਸ਼ਰੀਫ ਲਿਆਇਆ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਜੀ ਆਇਆਂ, ਮੋਸਟ welcome ਹੈ। ਬਹੁਤ ਸਾਰਾ ਮਾਣ ਪਿਆਰ ਬੋਲਾਂ ਲਈ ਇਹਨਾਂ ਸਤਿਕਾਰਯੋਗ ਸ਼ਖਸੀਅਤਾਂ ਵੱਲੋਂ ਪੁੱਜਿਆ ਹੈ। ਬਹੁਤ ਬਹੁਤ ਧੰਨਵਾਦ ਹੈ ਦਿਲ ਦੀ।
ਦੇਖੋ, ਜਿੰਨੇ ਸੋਸ਼ਲ ਐਕਟਿਵਿਸਟ ਹੈ, ਚਾਹੇ ਭਾਨਾ ਸਿੱਧੂ ਹੈ ਤੇ ਚਾਹੇ ਲੱਖਾ ਸਿਧਾਣਾ ਹੈ ਜਾਂ ਹੋਰ, ਉਹਨਾਂ ਸਾਰਿਆਂ ਨੂੰ ਸਰਕਾਰ ਦਬਾ ਰਹੀ ਹੈ, ਨਜਾਇਜ਼ ਧੱਕਾ ਕਰ ਰਹੀ ਹੈ, ਪਰਚੇ ਦੇ ਦੇ ਕੇ ਅੰਦਰ ਕਰ ਰਹੀ ਹੈ। ਜਿਹੜਾ ਸਰਕਾਰ ਦੇ ਖਿਲਾਫ ਪੰਜਾਬ ਦੇ ਹੱਕ ਵਿੱਚ ਬੋਲਦਾ ਹੈ, ਉਸ ਨੂੰ ਚੱਕ ਕੇ ਅੰਦਰ ਦੇ ਦਿੰਦੇ। ਹੁਣ ਭਾਨਾ ਸਿੱਧੂ ਜਿਸ ਦਿਨ ਜ਼ਮਾਨਤ ਹੋਣੀ ਸੀ, ਉਸ ਦਿਨ ਦੂਸਰਾ ਪਰਚਾ ਦੇਤਾ, ਹੁਣ ਤੀਸਰਾ ਦੇਤਾ। ਹਰ ਕਿਸੇ ਨੂੰ ਜਿਸ ਦਿਨ ਜ਼ਮਾਨਤ ਹੋਣੀ ਹੁੰਦੀ, ਦੂਸਰਾ ਪਰਚਾ ਦੇ ਦਿੰਦੇ। ਇਹ ਜਿਹੜਾ ਤਰੀਕਾ ਪੰਜਾਬ ਦੇ ਵਿੱਚ ਚੱਲਣਾ ਨਹੀਂ। ਪੰਜਾਬ ਦੇ ਲੋਕ ਕਦੇ ਧੱਕਾ ਸਹਿੰਦੇ ਨਹੀਂ ਹੈ, ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ। ਔਰ ਮੈਂ ਭਾਨਾ ਸਿੱਧੂ ਨੂੰ ਵੀ ਕਹਿਣਾ ਚਾਹੁੰਦਾ ਕਿ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਮਿੱਤਰਾ ਚੜ੍ਹਾਈਆਂ ਰਹਿੰਦੀਆਂ। ਅੱਜ ਇਹ ਸਰਕਾਰ ਦੀ ਜੇ ਚੜ੍ਹਾਈ ਹੈ ਤਾਂ ਕੱਲ੍ਹ ਨੂੰ ਇਹ ਸੂਰਜ ਨੇ ਢਲਣਾ ਹੈ। ਔਰ ਅਸੀਂ ਭਾਨੇ ਸਿੱਧੂ ਉਹਨਾਂ ਵਰਗੇ ਨੌਜਵਾਨਾਂ ਦੀ ਕਦਰ ਕਰਦੇ ਹਾਂ, ਚਾਹੇ ਉਹ ਲੱਖਾ ਸਿਧਾਣਾ ਹੈ, ਚਾਹੇ ਸਾਡੇ ਪੋਲੀਟੀਕਲ ਲੀਡਰ ਹੈ ਜਿਨ੍ਹਾਂ ਨੂੰ ਚੱਕ ਚੱਕ ਕੇ ਅੰਦਰ ਦਿੱਤਾ ਗਿਆ ਹੈ। ਇਹਨਾਂ ਸਾਰਿਆਂ ਦੇ ਨਾਲ ਖੜਾਂਗੇ ਔਰ ਇੱਕ ਦਿਨ ਆਏਗਾ ਕਿ ਇਹਨਾਂ ਦੇ ਜਿਹੜੇ ਮਸਲੇ ਹੈ ਉਹ ਸਾਰੇ ਹੱਲ ਹੋਣਗੇ।
ਨਾਲ ਇਹ ਅਜਿਹੇ ਫੰਕਸ਼ਨਾਂ ਦੇ ਉੱਤੇ?
ਦੇਖੋ, ਇਹ ਤਾਂ ਚਲੋ ਉਹਨਾਂ ਦੇ ਪਰਿਵਾਰਕ ਗੱਲ ਹੈ ਕਿ ਵਧਾਈ ਹੈ ਮੁੱਖ ਮੰਤਰੀ ਨੂੰ ਕਿ ਉਹਨਾਂ ਦੇ ਪਰਿਵਾਰ ਵਿੱਚ ਵਾਧਾ ਹੋ ਰਿਹਾ ਹੈ, ਲੇਕਿਨ 26 ਜਨਵਰੀ ਜਿਹੜਾ ਦਿਨ ਹੈ, 15 ਅਗਸਤ ਦਾ ਜਿਹੜਾ ਦਿਨ ਹੈ, ਇਹ ਇੱਕ ਐਸੇ ਦਿਨ ਹੈ ਜਿਹੜੇ ਕਿ ਸ਼ਹੀਦੀਆਂ ਪਾ ਕੇ ਬਹੁਤ ਸੰਘਰਸ਼ ਕਰਕੇ ਲਏ ਗਏ ਹੈ। ਇਸ ਦਿਨ ਸਰਕਾਰ ਦੀਆਂ ਉਪਲਬਧੀਆਂ ਦੱਸਣੀਆਂ ਹੁੰਦੀਆਂ, ਆਪਣੀਆਂ ਨਹੀਂ। ਸਰਕਾਰ ਦੇ ਵਿੱਚ ਕਿਆ ਉੱਨਤੀ ਤਰੱਕੀ ਹੋਈ ਹੈ ਉਹ ਦੱਸਣੀ ਹੁੰਦੀ ਹੈ, ਆਪਣੇ ਪਰਿਵਾਰ ਦੀ ਤਰੱਕੀ ਨਹੀਂ ਦੱਸਣੀ ਹੁੰਦੀ। ਔਰ ਨਾਲੇ ਜਿਹੜਾ ਟੈਸਟ ਹੈ ਉਹ ਕੋਈ ਅੱਜ ਦਾ ਬੈਨ ਹੈ? ਕਿੰਨੇ ਸਾਲ ਹੋ ਗਏ ਟੈਸਟ ਬੈਨ ਹੈ, ਦੁਨੀਆ ਨੂੰ ਪਤਾ, ਫਿਰ ਮੁੱਖ ਮੰਤਰੀ ਟੈਸਟ ਕਿਸ ਤਰ੍ਹਾਂ ਕਰਾ ਸਕਦਾ? ਐਵੇਂ ਬਿਨਾਂ ਮਤਲਬ ਦੀਆਂ ਇਹ ਗੱਲਾਂ ਹੈ, ਕਿਉਂਕਿ ਇਹਨਾਂ ਪਾਸ ਦੱਸਣ ਨੂੰ ਕੁਝ ਹੈ ਨਹੀਂ। ਇਹਨਾਂ ਨੇ ਸਰਕਾਰ ਵਿੱਚ ਪਿਛਲੇ 2 ਸਾਲਾਂ 'ਚ ਕੁਝ ਕਰਿਆ ਨਹੀਂ, ਕੋਈ ਉਪਲਬਧੀ ਹੈ ਨਹੀਂ। ਆਹੀ ਟੋਟਕੇ ਸਟਾ ਕੇ ਕੰਮ ਸਾਰੀ ਚੱਲਦੇ ਨੇ, ਲੇਕਿਨ ਬਹੁਤੇ ਦੇਰ ਚੱਲਣਾ ਨਹੀਂ ਹੈ। ਆਉਣ ਵਾਲੀ ਲੋਕ ਸਭਾ ਵਿੱਚ ਲੋਕਾਂ ਨੇ ਇਨਸਾਫ ਕਰ ਦੇਣਾ ਹੈ। ਧੰਨਵਾਦ।